ਆਦੀਤਨ ਪ੍ਰੇਮੀਆਂ ਜੈ ਬਾਲਕੀ ਜੈ ਭੀ ਸੁਸੋਸਤੋ ਕੱਲ ਕੁਛ ਗੁੰਡੇ ਲੋਕਾਂ ਦੇ ਵੱਲੋਂ ਪਾਵਨ ਵਾਲਮੀਕੀ ਪੀਠ ਦੇ ਮਿੱਤਰ ਦਾ ਨੂੰ ਲੈ ਕੇ ਅਸੀਂ ਸੋਸ਼ਲ ਮੀਡੀਆ ਤੇ ਦੇਖਿਆ ਹੀ ਆ ਤੇ ਕੁਛ ਲੋਕਾਂ ਨੇ ਜਿਹੜਾ ਬਾਲਕੀ ਪੀਠ ਦੇ ਉੱਤੇ ਜੋ ਅੰਦਰ ਪ੍ਰਮਾਤਮਾ ਦੀ ਮੂਰਤੀ ਦੇ ਉੱਤੇ ਜੋ ਬੇਅਦਬੀ ਕੀਤੀ ਆ ਉਹਦੇ ਰੋਸ ਵਿੱਚੋਂ ਜੋ ਕੱਲ ਅੰਮ੍ਰਿਤਸਰ ਗੁਰੂ ਦੀ ਨਗਰੀ ਪਾਵਨਪੁਰ ਕੋਈ ਉੱਤੇ ਸ਼ਹਿਰ ਆ ਜਿਹੜਾ ਉਹ ਬੰਦ ਲਏਗਾ ਕਿਉਂਕਿ ਅਸੀਂ ਨਹੀਂ ਚਾਹਨੇ ਸ਼ਾਇਦ ਉਹ ਤੰਗ ਤੰਗਾ ਡਿਸਟਰਬ ਕਰਨਾ ਪਰ ਕੱਲ ਜਿਹਨਾਂ ਲੋਕਾਂ ਨੇ ਉਥੇ ਗੁੰਡਾਗਰਦੀ ਕੀਤੀ ਆ ਉਹਨਾਂ ਨੂੰ ਅਸੀਂ ਸੰਤੋ ਨਹੀਂ ਕਹਿ ਸਕਦੇ ਕਿਉਂਕਿ ਸੰਤ ਸ਼ਬਦ ਦੀ ਡੈਫੀਨੇਸ਼ਨ ਦੀ ਆ ਕਿ ਸ਼ਾਂਤ ਰਹਿਣਾ ਉਹ ਸਾਰਿਆਂ ਦੇ ਨਾਲ ਸ਼ਾਂਤੀ ਦੇ ਨਾਲ ਜਿਹੜਾ ਸੀ ਉਥੇ ਝੰਡਾ ਚੜਾਇਆ ਜਾਣਾ ਸੀਗਾ ਪਰ ਕੁਝ ਲੋਕਾਂ ਨੇ ਜਿਹੜੇ ਸ਼ਰਾਬ ਦੇ ਤੱਤ ਆ ਜਿਹੜੇ ਪੰਜਾਬ ਦਾ ਮਾਹੌਲ ਖਰਾਬ ਕਰਨਾ ਚਾਹੁੰਦੇ ਆ ਦੇਸ਼ ਦਾ ਮਾਹੌਲ ਖਰਾਬ ਕਰਨਾ ਚਾਹੁੰਦੇ ਆ ਕੁਝ ऐसे तलव माने ਉੱਤੇ ਹਰਕਤਾਂ ਕੀਤੀਆਂ ਕਿ ਪ੍ਰਮਾਤਮਾ ਦੀ ਮੂਰਤੀ ਦੇ ਅੰਦਰ ਜਾ ਕੇ ਹਜ਼ਾਰਾਂ ਨਾਲ ਲੈ ਸੋ ਕੇ ਗਿੰਡਾਸੀਆਂ ਦਾਤਰਾ ਦੇ ਨਾਲ ਔਰ ਇਤੋਂ ਤੱਕ ਕਿ ਉਹਨਾਂ ਲੋਕਾਂ ਨੇ ਨਸ਼ੇ ਕੀਤੇ ਪਏ ਸੀਗੇ ਕੱਲ ਜੋ ਉਹਨਾਂ ਨੇ ਉੱਤੇ ਹਰਕਤ ਕੀਤੀ ਆ ਤੇ ਬੇਨਤੀ ਕਰਦੇ ਆ ਕਿ ਕੱਲ ਉਹਦੀ ਰੋਸ਼ ਦੇ ਵਿੱਚੋਂ ਕੱਲ ਜਿਹੜਾ ਅੰਮ੍ਰਿਤਸਰ ਗੁਰੂ ਦੀ ਨਗਰੀਆ ਪੂਰਨ ਤੌਰ ਤੇ ਜਿਹੜੀ ਬੰਦ ਰਹਿੰਦੀ ਆ